ਗੁਰਦਾਸਪੁਰ ਦੇ ਬਟਾਲਾ ਰੋਡ ਤੇ ਸਥਿਤ ਰਾਹੁਲ ਹੋਮ ਸ਼ੋਪੀ ਨਾਂ ਦੇ ਸ਼ੋਰੂਮ ਨੂੰ ਦੇਰ ਰਾਤ ਅੱਗ ਲੱਗਣ ਕਾਰਨ ਕਰੋੜਾਂ ਦਾ ਨੁਕਸਾਨ ਹੋਣ ਦੀ ਖਬਰ ਹੈ। ਬਟਾਲਾ ਰੋਡ ਤੇ ਸਥਿਤ ਰਾਹੁਲ ਹੋਮ ਸ਼ੋਪੀ ਸ਼ੋਰੂਮ ਦੇ ਮਾਲਕ ਰਾਹੁਲ ਨੇ ਦੱਸਿਆ ਕਿ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਉਹਨਾਂ ਨੂੰ ਫੋਨ ਆਇਆ ਸੀ ਕਿ ਦੁਕਾਨ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਜਦੋਂ ਮੌਕੇ ਤੇ ਪਹੁੰਚੇ ਤਾਂ ਦੇਖਿਆ ਕਿ ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਫੈਲ ਚੁੱਕੀਆਂ ਸਨ, ਜਿਸ ਤੋਂ ਬਾਅਦ ਬਟਾਲਾ ਤੇ ਗੁਰਦਾਸਪੁਰ ਦੇ ਕਰੀਬ ਪੰਦਰਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਚਾਰ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ, ਪਰ ਉਦੋਂ ਤੱਕ ਸ਼ੋਰੂਮ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਸ਼ੋਰੂਮ ਦੇ ਮਾਲਕ ਅਨੁਸਾਰ ਇਸ ਹਾਦਸੇ ਵਿੱਚ ਉਹਨਾਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਹੋਰ ਕੀ ਕਿਹਾ ਸ਼ੋਰੂਮ ਦੇ ਮਾਲਕ ਨੇ, ਤੁਸੀਂ ਵੀ ਸੁਣੋ।
ਸਾਢੇ ਕੁ ਬਾਰਾਂ ਵਜੇ ਦੀ ਕਾਲ ਆਈ ਸੀਗੀ ਗਾਰਡ ਦੀ ਵੀ ਧੂੰਆਂ ਨਿਕਲ ਰਿਹਾ ਜੀ ਅੰਦਰੋਂ, ਤੇ ਉਹ ਸਡਨ ਆ ਕੇ ਦੇਖਿਆ ਤੇ ਅੰਦਰੋਂ ਜਿਹੜੀਆਂ ਸ਼ਟਰ ਚ ਉਠਵਾਇਆ ਤੇ ਅੱਗ ਦੀਆਂ ਲਪਟਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਇਨ ਬਿਟਵੀਨ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਤੇ ਲਾਈਟ ਵਾਲਿਆਂ ਨੂੰ, ਬਿਜਲੀ ਬੋਰਡ ਨੂੰ ਫੋਨ ਕਰਕੇ ਲਾਈਟ ਲੂਈਟ ਕਟਵਾ ਕੇ ਤੇ ਫਿਰ ਉਹਨਾਂ ਦਾ ਪ੍ਰੋਸੈਸ ਚੱਲਿਆ ਆ। ਬਾਕੀ ਟੋਟਲ ਡੈਮੇਜ ਹੈਗਾ ਜੀ ਇਸ ਵੇਲੇ।
ਕਿੰਨੇ ਕੁ ਦਾ ਨੁਕਸਾਨ ਮੰਨਦੇ ਹੋ?
ਦੇਖੋ, ਇਹ ਸਟਾਕ ਤੇ ਸੱਤਰ ਅੱਸੀ ਲੱਖ ਦਾ ਤੇ ਪਿਆ ਦਾ ਹੀ ਹੈ ਸਾਰਾ ਉੱਪਰ। ਬਾਕੀ ਸਾਡਾ ਕਈ ਅਣਮਿੱਥਿਆ ਵੀ ਹੈਗਾ ਆ ਵੀ ਜਿਹੜਾ ਸਾਡੀ ਨੋਟਿਸ ਦੇ ਵਿੱਚ ਛੋਟਾ ਛੋਟਾ ਸਮਾਨ ਹੁੰਦਾ, ਜਿਵੇਂ ਸਟੇਸ਼ਨਰੀ ਆਈਟਮਾਂ ਨੇ, ਕੁਝ ਹੋਰ ਆਈਟਮਾਂ ਨੇ। Toys ਦੇ ਵਿੱਚ ਬਹੁਤ ਛੋਟੀ ਛੋਟੀ ਆਈਟਮਾਂ ਆਉਂਦੀਆਂ ਨੇ, ਗਿਫਟ ਆਈਟਮਾਂ ਆਉਂਦੀਆਂ ਨੇ ਸਾਡੀਆਂ, ਉਹਨਾਂ ਦਾ ਕੋਈ ਹੈ ਹੀ ਨਹੀਂ ਹੈ ਵੀ ਅਸੀਂ ਉਹਦੇ 'ਚ ਐਸਟੀਮੇਟ ਲਗਾ ਸਕੀਏ ਅਪਰੋਕਸੀਮੇਟ।
ਹੋਰ ਕਿਹੜਾ ਕਿਹੜਾ ਸਮਾਨ ਪਿਆ ਹੁੰਦਾ ਅੰਦਰ?
ਫਿਰ ਇਹ ਤੇ ਉੱਪਰ ਦਾ ਸਮਾਨ ਹੈ, ਬੇਸਮੈਂਟ 'ਚ ਟੋਟਲ ਲਾਸ ਹੈਗਾ ਜੀ। ਥੱਲੇ ਸਟਾਕ ਹੁੰਦਾ ਹੈ ਸਾਰਾ ਇਕੱਠਾ, ਜਿਵੇਂ ਕੋਈ Toys ਦਾ ਜਾਂ ਕੋਈ ਸਲਾਈਡਸ ਹੁੰਦੀਆਂ ਨੇ, ਆਫਿਸ ਫਰਨੀਚਰ ਆ ਜਾਂ ਬੈੱਡ ਨੇ, ਆਫਿਸ ਟੇਬਲਸ ਨੇ, ਚੇਅਰਸ ਆਉਂਦੀਆਂ ਨੇ ਪਲਾਸਟਿਕ ਦੀਆਂ, ਇਹ ਸਾਰਾ ਕੁਝ ਨੀਚੇ ਵੀ ਟੋਟਲ ਲਾਸ ਹੋ ਗਿਆ ਹੋਇਆ। ਤੇ ਐਟ ਪ੍ਰੈਜ਼ੈਂਟ ਦੀ ਗੱਲ ਕਰੀਏ ਤੇ ਡੇਢ ਦੋ ਕਰੋੜ ਦੇ ਲਾਗੇ ਛਾਗੇ ਨੁਕਸਾਨ ਹੈਗਾ ਜੀ ਸਾਡਾ।
ਰੀਜ਼ਨ ਨਹੀਂ ਪਤਾ ਲੱਗਾ?
ਰੀਜ਼ਨ ਅਜੇ ਤੱਕ ਤੇ ਕਲੀਅਰ ਨਹੀਂ ਹੈ ਜੀ, ਸਪਾਰਕ ਹੀ ਹੈ। ਵੈਸੇ ਤੇ ਮੀਟਰ ਸਾਡੇ ਆਫ ਹੁੰਦੇ ਨੇ, ਬੇਸਮੈਂਟ ਦੇ ਵੀ ਮੀਟਰ ਆਫ ਕਰਕੇ ਜਾਈਦਾ ਆ। ਪਿੱਛੇ ਸਿਰਫ ਸ਼ਟਰ ਦੇ ਅੱਗੇ ਵਾਲੀਆਂ ਦੋ ਲਾਈਟਾਂ ਔਨ ਹੁੰਦੀਆਂ ਨੇ ਸਾਡੀਆਂ, ਤੇ ਅਜੇ ਪ੍ਰੋਪਰ ਅਸੀਂ ਕਹਿ ਨਹੀਂ ਸਕਦੇ ਵੀ।
ਕਿੰਨੇ ਵਜੇ ਰਾਤ ਘਟਨਾ ਹੋਈ ਸੀ?
ਸਾਢੇ ਕੁ ਬਾਰਾਂ ਵਜੇ ਦੀ ਕਾਲ ਆਈ ਸੀਗੀ ਗਾਰਡ ਦੀ।
ਤੁਹਾਨੂੰ ਤੁਸੀਂ ਕਿੰਨੇ ਵਜੇ ਪਹੁੰਚ ਗਏ ਇੱਥੇ ਫਿਰ?
ਅਸੀਂ ਦਸ ਮਿੰਟ 'ਚ ਪਹੁੰਚ ਗਏ। ਜੇਲ੍ਹ ਰੋਡ ਤੇ ਆਪਣੀ ਰਿਹਾਇਸ਼ ਹੈਗੀ ਜੀ, ਉੱਥੋਂ ਆ ਗਏ ਸੀਗੇ ਟਾਈਮ ਨਾਲ ਹੀ ਇੱਥੇ।
ਸਾਨੂੰ ਇੱਕ ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੁੱਗਲ ਏਜੰਸੀ ਦੇ ਸਾਹਮਣੇ ਅੱਗ ਲੱਗੀ ਹੋਈ ਆ। ਅਸੀਂ ਇੱਕ ਵੱਜ ਕੇ ਚਾਰ ਮਿੰਟ ਤੇ ਇੱਥੇ ਪਹੁੰਚ ਗਏ ਆ। ਜਦੋਂ ਦੇਖਿਆ ਕਿ ਅੱਗ ਜ਼ਿਆਦਾ ਹੋਣ ਕਰਕੇ ਆਪਾਂ ਪਹਿਲਾਂ ਇੱਕ ਗੱਡੀ, ਫਿਰ ਦੂਸਰੀ ਮੰਗਾਈ, ਫਿਰ ਤੀਸਰੀ ਮੰਗਾਈ, ਨਾਲ ਹੀ ਫਿਰ ਬਟਾਲੇ ਵਾਲਿਆਂ ਨੂੰ ਫੋਨ ਕਰਤਾ, ਬਟਾਲੇ ਵਾਲਿਆਂ ਦੀ ਗੱਡੀ ਵੀ ਆ ਗਈ ਹੈ। ਸਾਨੂੰ ਬਹੁਤ ਮੁਸ਼ਕਲ ਕਰਨੀ ਪਈ ਆ, ਜੋ ਕਿ ਅੱਗ ਜ਼ਿਆਦਾ ਹੋਣ ਕਰਕੇ ਫੋਮ ਦੀ ਅੱਗ ਸੀ, ਬੁੱਝਣ ਦਾ ਨਾਂ ਹੀ ਨਹੀਂ ਲੈਂਦੀ ਸੀ। ਅਸੀਂ ਪਿਛਲੇ ਪਿੱਛੇ ਪਿਛਲੀ ਸਾਈਡ ਵੀ ਗੱਡੀ ਖੜ ਕੇ ਤੇ ਆਪਣੇ ਸਾਰੇ ਮੁੰਡਿਆਂ ਨੇ ਮਤਲਬ ਕਿ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਤੋੜ ਕੇ ਬੁਝਾਈ ਹੈ।